ਤੇ ਲੋ ਫਰੈਂਡਸ, ਹੋ ਗਈ ਹੈ ਸਵੇਰ ਤੇ ਮਾਤਾ ਰਾਣੀ ਦੇ ਕਰ ਲੋ ਦਰਸ਼ਨ, ਜੋਤ ਜਗਾ ਲਈਏ। Hey friends, Radhe Radhe, welcome to my new vlog ਤੇ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਤੇ ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਬਹੁਤ ਵਧੀਆ ਹੋਵੋਗੇ ਤੇ ਚਲੋ ਤੰਦਰੁਸਤ ਰਹੋ, ਵਧੀਆ ਰਹੋ। ਤੇ ਅੱਜ ਦਾ ਵਲੌਗ ਸਟਾਰਟ ਕੀਤਾ ਅਸੀਂ ਫੇਰ ਕੱਲ ਦੇ ਟਾਈਮ ਤੇ 12 ਵਜੇ। ਲਓ ਜੀ, ਤੇ ਨਹਾ ਧੋ ਕੇ ਹੋ ਗਿਆ ਰੈਡੀ। ਤੇ ਅੱਜ ਮੈਂ ਕਿਹਾ ਕਿਉਂ ਨਾ ਅਸੀਂ ਥੋੜਾ ਜਿਹਾ ਕਰ ਲਈਏ ਹਲਕਾ ਫੁਲਕਾ ਮੇਕਅਪ ਤੇ ਥੋੜਾ ਜਿਹਾ ਇੱਦਾਂ ਲਿਪਸਟਿਕ ਲਗਾ ਲਈ ਤੇ ਸਨਸਕ੍ਰੀਨ ਲਗਾ ਲਈ ਬਸ। ਤੇ ਚਾਹ ਅਸੀਂ ਪੀ ਲਈ ਹੋਈ ਹੈ ਤੇ ਬਾਕੀ ਕੇਸ਼ਵ ਜੀ ਤੁਹਾਨੂੰ ਦਿਖਾ ਦਿੰਦੇ ਆ। ਕੇਸ਼ਵ ਜੀ ਵੀ ਸਾਡੇ, ਆ ਲਓ, ਇਹ ਚੈੱਕ ਕਰੋ ਮੈਡਮ ਜੀ, ਮੈਡਮ ਜੀ, ਹੈਲੋ ਮੈਡਮ ਜੀ। ਮੈਡਮ ਜੀ ਦੀ ਪੂੰਛ ਹਿੱਲੇਗੀ ਨਾ, ਸਮਝੋ ਜੀ ਇਹ ਭਾਰ ਮੰਗਤੀ ਹੈ। ਚਲੋ ਜੀ, ਇੱਧਰ ਸਾਡੇ ਆ ਗਏ ਕੇਸ਼ਵ ਜੀ ਤੇ ਕੇਸ਼ਵ ਜੀ ਚਾਹ ਪੀ ਕੇ ਵੀ ਹੋ ਗਏ ਹੋਏ ਨੇ ਫ੍ਰੀ। ਤੇ ਹੈਲੋ ਕੇਸ਼ਵ ਜੀ, ਕੱਲ ਮੇਰੇ ਕੇਸ਼ਵ ਜੀ ਦਾ ਬਰਥਡੇ ਹੈ, ਕੱਲ ਜਨਮ ਅਸ਼ਟਮੀ ਹੈ, ਹੈ ਨਾ? ਤੇ ਅਸੀਂ ਇੱਥੇ ਆਪਣੇ ਬਿਠਾਤੇ ਨੇ ਕੇਸ਼ਵ ਜੀ ਰੈਡੀ ਕਰਕੇ, ਚਾਹ ਪਾਣੀ ਇਹਨਾਂ ਨੇ ਪੀ ਲਿਆ ਹੋਇਆ ਹੈ। ਤੇ ਬਾਕੀ ਹਜੇ ਰੋਟੀ ਅਸੀਂ ਬਣਾਉਣੀ ਹੈ ਕਿਉਂਕਿ ਹਜੇ ਇਹ ਗਏ ਹੋਏ ਨੇ ਕੋਈ ਸਬਜ਼ੀ ਲੈਣ, ਕਹਿੰਦੇ ਕੋਈ ਸਬਜ਼ੀ ਬਣਾਈਏ ਅਸੀਂ ਅੱਜ ਸਵੇਰੇ ਸਵੇਰੇ ਹੀ, ਕਿਉਂਕਿ ਫਿਰ ਸ਼ਾਮ ਦੇ ਟਾਈਮ ਛੇਤੀ ਕਿਤੇ ਬਣਦੀ ਨਹੀਂ। ਬੰਦਾ ਕਹਿੰਦਾ ਹੁਣ ਕਾਹਲੀ ਕਾਹਲੀ ਕੀ ਬਣਾਵਾਂ, ਇੱਕ ਗਰਮੀ ਬਹੁਤ ਹੈ। ਤੇ ਆਉਂਦੇ ਨੇ ਤੇ ਬਣਾਉਂਦੇ ਆ ਸਬਜ਼ੀ। ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਇੱਧਰ ਲੈ ਲਏ ਪਿਆਜ਼ ਤੇ ਪਿਆਜ਼ ਨੂੰ ਧੋਵਾਂ ਪਹਿਲਾਂ, ਧੋ ਕੇ ਚਲੋ ਮੇਰਾ ਕੰਮ ਸੌਖਾ ਹੋ ਗਿਆ। ਕਿਲੋ ਵਿੱਚ ਪਤਾ ਕਿੰਨੇ ਬਤਾਊਂ ਚੜੇ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਬਤਾਊਂ ਚੜੇ ਕਿਲੋ ਵਿੱਚ। ਇਹ ਮੇਰਾ ਸੌਖਾ ਕੰਮ ਹੈ ਪਿਆਜ਼ ਕਰਨ ਦਾ, ਇਹ 'ਚ ਹੁੰਦੇ ਵੀ ਬਹੁਤ ਸੋਹਣੇ। ਲੋ ਜੀ, ਇੱਧਰ ਪਿਆਜ਼ ਤੇ ਹਰੀਆਂ ਮਿਰਚਾਂ ਲਾਤਾ ਇਹਨਾਂ ਨੂੰ ਤੜਕਾ ਤੇ ਕੱਢ ਲਏ ਮੈਂ ਟਮਾਟਰ, ਕੱਟ ਲਏ ਟਮਾਟਰ। ਤੇ ਜਿਹੜਾ ਭੜਥਾ ਹੈ ਨਾ, ਇਹਨਾਂ ਬਤਾਊਆਂ ਨੂੰ ਮੈਂ ਗ੍ਰਾਈਂਡ ਕਰਦੀ ਹਾਂ ਆਪਣੇ ਚੋਪਰ 'ਚ। ਬਹੁਤ ਸੌਫਟ ਹੋ ਗਿਆ ਹੈ ਦੇਖੋ, ਤੇ ਇਹਦਾ ਭੜਥਾ ਬਹੁਤ ਸੋਹਣਾ ਬਣਨਾ ਹੈ। ਤੇ ਇਹਦੇ ਵਿੱਚ ਪਾਏ ਮੈਂ ਪੰਜ ਪਿਆਜ਼, ਕਿਉਂਕਿ ਪਿਆਜ਼ਾਂ ਨਾਲ ਤਾਂ ਬਣਦੀ ਹੈ। ਬਾਕੀ ਦਿਖਾਈ, ਜਿੱਦਾਂ ਹੀ ਹੁੰਦੇ ਨੇ, ਥੋੜ੍ਹੇ ਥੋੜ੍ਹੇ ਬਰਾਊਨ ਹੋ ਗਏ ਨੇ, ਥੋੜ੍ਹੇ ਹੋਰ ਬਰਾਊਨ ਹੋਏ ਨੇ, ਫਿਰ ਪਾਉਂਦੇ ਹਾਂ ਅਸੀਂ ਟਮਾਟਰ। ਤੇ ਬਾਕੀ ਜਿਹੜੇ ਟਮਾਟਰ ਤੇ ਪਿਆਜ਼ ਜਿਹੜਾ ਮੈਂ ਕੀਤਾ ਦਾ, ਮੈਨੂੰ ਇੰਨਾ ਸਹਾਰਾ ਨਾ, ਇੱਕੋ ਸਾਰ ਦੇ ਸਾਰੇ ਟਮਾਟਰ, ਇੱਕੋ ਸਾਰ ਦੇ ਸਾਰੇ ਪਿਆਜ਼, ਹਰੀਆਂ ਮਿਰਚਾਂ ਤੱਕ, ਤੇ ਇਹਦਾ ਮੈਨੂੰ ਸਹਾਰਾ ਬਹੁਤ ਹੈ। ਇਹ ਤਾਂ ਸੱਚੀ ਜ਼ਿੰਦਗੀ ਹੈ ਮੇਰੀ। ਤੇ ਬਾਕੀ ਚਲੋ ਤੜਕਾ ਲਾ ਕੇ ਦਿਖਾਉਂਦੇ ਹਾਂ ਤੁਹਾਨੂੰ ਆਪਣਾ ਭੜਥਾ, ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਤੇ ਮੇਰੀਆਂ ਜਿਹੜੀ ਮਿੱਡੀਆਂ ਕੀਤੀਆਂ ਹੋਈਆਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਮੈਂ ਕਿੱਦਾਂ ਕੀਤੀਆਂ। ਫਸਟ ਟਾਈਮ ਕੀਤੀਆਂ ਨੇ, ਕਿਉਂਕਿ ਮੈਨੂੰ ਇੱਦਾਂ ਦੇ ਕੰਮ ਪਸੰਦ ਨਹੀਂ। ਬੈਠੀ ਬੈਠੀ ਨੇ ਮੈਂ ਕਿਹਾ ਚੱਲ ਕੋਈ ਅੱਜ ਸਕੀਮ ਲਗਾਉਂਦੇ ਆ, ਵਾਲ ਬੰਨੇ ਰਹਿਣ। ਹਾਂਜੀ, ਤੇ ਲੋ ਫਰੈਂਡਸ, ਇੱਥੇ ਆ ਗਿਆ ਸਾਡਾ ਭੜਥਾ ਬਣ ਕੇ, ਨਾਲ ਮੇਰੀਆਂ ਪਰੌਂਠੀਆਂ ਤੇ ਨਾਲ ਮੈਂ ਲਿੱਤੀ ਹੋਈ ਆਪਣੀ ਗ੍ਰੀਨ ਚਟਨੀ। ਤੇ ਬਾਕੀ ਐ ਮੈਂ ਉਹਨਾਂ ਨੂੰ ਕਹਿੰਦੀ ਪਈ, ਇੱਕ ਜਿਹੜੇ ਮੈਨੂੰ ਕਹਿੰਦੇ ਨੇ, ਕਹਿੰਦੇ ਤੁਸੀਂ ਆਪ ਮੱਖਣ ਰੋਜ਼ ਖਾਂਦੇ, ਕੇਸ਼ਵ ਜੀ ਨੂੰ ਨਹੀਂ ਖਵਾਉਂਦੇ। ਤੇ ਦੇਖੋ, ਰੋਜ਼ ਕੇਸ਼ਵ ਜੀ ਮੱਖਣ ਨਾਲ ਹੀ ਪਰੌਂਠੀ ਖਾਂਦੇ ਨੇ ਤੇ ਇਹ ਵਾਲੀ ਪਰੌਂਠੀ ਮੈਂ ਖਾਂਦੀ ਹੁੰਦੀ ਹਾਂ। ਤੇ ਸ਼ਾਇਦ ਤੁਸੀਂ ਦੇਖਿਆ ਹੋਣਾ, ਜਦੋਂ ਹੀ ਮੇਰੀ ਰੋਟੀ ਹੁੰਦੀ ਉਹਦੇ ਉੱਤੇ ਜਿਹੜੀ ਪਰੌਂਠੀ ਹੁੰਦੀ ਹੈ, ਉਹ ਕੇਸ਼ਵ ਜੀ ਦੀ ਹੀ ਹੁੰਦੀ ਹੈ। ਤੇ ਪਲੀਜ਼ ਤੁਸੀਂ ਛੋਟੀ ਚੀਜ਼ ਨੂੰ ਇਹ ਦੇਖ ਕੇ ਜੱਜ ਨਾ ਕਰਿਆ ਕਰੋ ਕਿ ਮੱਖਣ ਅਸੀਂ ਕੇਸ਼ਵ ਜੀ ਨੂੰ ਨਹੀਂ ਦਿੰਦੇ, ਕਿਉਂਕਿ ਉਹਨਾਂ ਦਾ ਮੱਖਣ ਤਾਂ ਫੇਵਰੇਟ ਹੈ। ਤੁਸੀਂ ਦੇਖਿਆ ਹੋਣਾ, ਜਦੋਂ ਮਰਜ਼ੀ ਦੇਖੋ ਮੇਰੀ ਵੀਡੀਓ 'ਚ, ਮੈਂ ਰੋਟੀ ਖਾਵਾਂਗੀ, ਇਸ ਸਾਈਡ ਮੇਰੀ ਪਲੇਟ ਪਈ ਹੁੰਦੀ, ਉਹ 'ਚ ਹੁੰਦਾ ਮੱਖਣ। ਜਿਹੜੀ ਮੇਰੀ ਉਹ ਰੋਟੀ ਖਾਂਦੀ ਆ ਮੱਖਣ ਵਾਲੀ, ਮੈਂ ਕੇਸ਼ਵ ਜੀ ਦੀ ਹੀ ਖਾਂਦੀ ਆ। ਤੇ ਪਲੀਜ਼ ਇੱਦਾਂ ਨਾ ਕਿਹਾ ਕਰੋ। ਸਾਨੂੰ ਵੀ ਪਤਾ ਅਸੀਂ ਮੱਖਣ ਖਾਂਦੇ ਪਏ, ਅਸੀਂ ਕੇਸ਼ਵ ਜੀ ਨੂੰ ਦੇਣਾ ਹੈ। ਤੇ ਬਾਕੀ ਚਲੋ, ਗੁੱਸਾ ਮੈਨੂੰ ਕੋਈ ਗੱਲ ਨਹੀਂ, ਬਟ ਚਲੋ ਤੁਸੀਂ ਚੀਜ਼ ਸਮਝਾਉਂਦੇ ਹੋ ਵਧੀਆ, ਸਗੋਂ ਸਮਝਣੀ ਵੀ ਚਾਹੀਦੀ ਹੈ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ। ਤੇ ਅੱਜ ਬਣਾ ਲਿਆ ਸੀ ਭੜਥਾ, ਖਾਈਏ, ਖਾ ਕੇ ਮਿਲਦੇ ਹਾਂ ਤੁਹਾਨੂੰ ਫੇਰ ਤੋਂ। ਤੇ ਲੋ ਜੀ, ਚੱਲੇ ਹਾਂ ਅਸੀਂ ਕੇਸ਼ਵ ਜੀ ਦਾ ਸਮਾਨ ਲੈਣ। ਸ਼ੀਨਾ, ਬੰਦ ਕਰ ਬੂਹਾ, ਕੁੰਡੀ ਲਾ ਲੈ। ਆਈ ਮੈਂ। ਇਹ ਵੀ ਆਵਾਜ਼ ਆਉਂਦੀ ਵੀ ਸਵੇਰ ਦੀ। ਚਲੋ ਤੇ ਚਲੋ ਬਣੇ ਰਹੋ ਵਲੌਗ ਦੇ ਨਾਲ, ਅਸੀਂ ਮਿਲਦੇ ਹਾਂ ਅੱਗੇ ਜਾ ਕੇ। ਤੇ ਲੋ ਜੀ, ਇਹ ਵਾਲੀ ਦੁਕਾਨ ਤੇ ਜਾਣਾ ਅਸੀਂ। ਰਸ਼ ਤਾਂ ਕਾਫੀ ਹੈ।
ਨਾ ਮੁੱਕੂ ਪਾਉਂਦੇ, ਉਹ ਨਹੀਂ ਹੈਗਾ। ਪਿੱਛੇ ਪਿੱਛੇ ਬਿਲਕੁਲ।
ਹਾਂਜੀ, ਤੇ ਲੋ ਫਰੈਂਡਸ, ਇੱਥੇ ਮੈਂ ਲੈ ਲਿਆ ਆਪਣਾ ਸਮਾਨ। ਸਮਾਨ ਲੈ ਕੇ ਹੋ ਗਈ ਫ੍ਰੀ ਤੇ ਇਹ ਹਜੇ ਤੱਕ ਆਏ ਨਹੀਂ, ਇਹਨਾਂ ਦੀ ਵੇਟ ਕਰਦੀ ਪਈ ਹਾਂ। ਇਹ ਆਉਂਦੇ ਨੇ ਤੇ ਫਿਰ ਅਸੀਂ ਚੱਲਦੇ ਹਾਂ। ਤੇ ਬਾਕੀ ਦੁਕਾਨ ਚੈੱਕ ਕਰੋ ਕਿ ਡਰੈਸ ਤਾਂ ਬਾਕੀ ਤੁਹਾਨੂੰ ਪਤਾ ਹੀ ਹੈ, ਮੈਂ ਐਡਵਾਂਸ 'ਚ ਲੈ ਲਈ ਸੀ। ਤੇ ਬਾਕੀ ਇਹ ਵਾਲਾ ਸਮਾਨ ਸੀ ਲੈਣ ਵਾਲਾ, ਲੈ ਲਿਆ। ਤੇ ਸਾਹਮਣੇ ਕੇਸਰ ਜੀ ਨੇ ਬਹੁਤ ਸੋਹਣਾ ਦੇਖੋ।
ਬਹੁਤ ਪਿਆਰੇ ਨੇ ਤੇ ਝੂਲੇ ਵੀ ਬਹੁਤ ਜ਼ਿਆਦਾ ਸੋਹਣੇ ਨੇ। ਤੇ ਚਲੋ, ਲੈ ਲਿਆ ਸਮਾਨ ਤੇ ਚਲੀਏ ਹੁਣ ਘਰ ਨੂੰ। ਹਾਂਜੀ, ਤੇ ਲੋ ਜੀ, ਥੱਕ ਟੁੱਟ ਕੇ ਆ ਗਏ ਆ ਤੇ ਹੁਣ ਮੈਂ ਕਿਹਾ ਇੱਥੇ ਪੀ ਲਈਏ ਮਾੜਾ ਜਿਹਾ ਜੂਸ। ਤੇ ਜੈਕ। ਤੇ ਗਰਮੀ ਬਹੁਤ ਜ਼ਿਆਦਾ। ਪੱਕਾ ਲਗਾ ਲਿਆ। ਤੁਸੀਂ ਪੀਣਾ ਵਾਲਾ? ਕਿਹੜਾ ਪੀਣਾ? ਪੀ ਲੈ। ਵਾਹ। ਲੋ ਜੀ, ਆ ਗਏ ਹੁਣ ਇੱਥੇ ਨਰਸਰੀ। ਇੱਥੋਂ ਲੈਣੇ ਸੀ ਇੱਕ ਫੁੱਲ, ਬਹੁਤ ਸੋਹਣੇ ਵਾਈਟ ਵਾਈਟ ਨੇ, ਪਤਾ ਨਹੀਂ ਮਿਲਦੇ ਕਿ ਨਹੀਂ ਮਿਲਦੇ। ਤੇ ਆ ਦੇਖੋ, ਪਹੁੰਚ ਗਏ ਅੱਗੇ, ਛੋਟੇ ਛੋਟੇ। ਪਤਾ ਨਹੀਂ ਕਿੱਥੋਂ ਮਿਲਣੇ ਉਹ ਵਾਲੇ ਵਾਈਟ ਫੁੱਲ। ਹੈ ਨਹੀਂ।
ਫੋਟੋ ਦਿਖਾਣੀ
ਨਰਸਰੀ ਦਾ ਏਡੀ ਵੱਡੀ, ਫੁੱਲ ਇੱਕੋ ਹੀ ਨਜ਼ਰ ਆਉਂਦਾ ਪਿਆ। नर्सरी आपकी इतनी बड़ी, फूल एक भी नहीं नजर आ रहा। ਪੌਦੇ ਕਮ ਹੈ। ਇਧਰੋਂ ਤਾਂ ਸਾਰਾ ਖਾਲੀ ਹੋਇਆ ਪਿਆ। ਪੂਰੀ ਸੱਭਰਵਾਲ ਦੇ ਆ ਗਏ ਆ ਤੇ ਇੱਥੋਂ ਲੈਣਾ ਸੀ ਇੱਕ ਆਪਣੇ ਬੁਕਿੰਗ ਤੇ ਕਰਨਾ ਕੇਕ। ਤੇ ਇੰਨਾ ਤਾਂ ਨਹੀਂ, ਕਿਉਂਕਿ ਨਾਲ ਨਾਲ ਮਾਂਜਦੇ ਆ ਨਾ। ਚੱਲ ਪਈ ਤੇਰੀ ਮਾਂ। ਰੋਟੀ ਖਾ ਕੇ ਵਿਹਲੀ ਹੋ ਨਾਲੇ।
ਮਾਂ।
ਫੇਰ ਹੌਲੀ ਰੋਟੀ ਖਾਏਂਗੀ ਤੇ।
ਅੱਛਾ।
आपको ये काम है मोदी क्योंकि
ਭਈਆ।
ਕੱਪ ਕਿੱਥੇ ਗਏ ਨੇ ਸਾਰੇ?
ਭਈਆ ਨੋ ਅੰਦਰ ਹੋਗਾ, ਲੈ ਕੇ ਆਵਾ। ਮੇਰਾ ਟਿਫਨ ਵੀ ਤਾਂ ਹੋਣਾ ਸੀ।
ਕਿਹੜਾ ਟਿਫਨ?
ਟਿਫਨ।
ਹਾਂ। ਆ ਦੇਖ ਭਾਂਡੇ, ਬਸ ਭਾਂਡੇ ਮਾਂਜੇ, ਫਟਾਫਟ ਫਾਹ ਵੱਢ ਕੀਤਾ, ਚਲੋ।
ਮਾਸੀ ਹੈ ਕਿਰਨ ਲੋਚ।
ਲੋਚ ਐਵੇਂ ਕਿਰਨ ਲੋਚ ਮਾਸੀ।
ਫਰੈਂਡ ਆ ਉਹ ਮੋਟੀ ਦੀ ਸੀ।
ਮਾਂ, ਓਕੇ।
ਹਾਂਜੀ, ਤੇ ਲੋ ਫਰੈਂਡਸ, ਹੋ ਗਏ ਆ ਫ੍ਰੀ, ਕਿਚਨ ਹੋ ਗਈ ਆਪਣੀ ਸਾਫ਼, ਰੋਟੀ ਪਾਣੀ ਖਾ ਲਿਆ ਤੇ ਮੰਦਰ ਇੱਥੇ ਵਧਾ ਲਿਆ ਹੋਇਆ ਏ। ਤੇ ਬਾਕੀ ਕਿਚਨ ਤੁਸੀਂ ਦੇਖ ਲਈ, ਮੈਂ ਭਾਂਡੇ ਮਾਂਜਦੀ ਪਈ ਸੀ ਤੇ ਰੋਟੀ ਬਣਾਈ ਤੇ ਮੈਂ ਕੁੜੀ ਨੇ ਅੱਜ, ਤੇ ਮੈਂ ਕਿਹਾ ਚੱਲ ਭਾਂਡੇ ਵੀ ਮਾਂਜ ਲਾਂ। ਤੇ ਬਾਕੀ ਸਾਰਾ ਖਲੇਰਾ ਦੇਖ ਲਓ, ਇੱਧਰ ਕਮਰੇ 'ਚ ਵੀ ਸਾਰਾ ਸਾਫ਼ ਹੈ, ਸਿਰਫ ਉਹਨੇ ਆਣਾ, ਸਫਾਈ ਕਰਨੀ ਬਸ। ਪਤਾ ਨਹੀਂ ਇਹ ਬਹਿੰਦੇ ਨੇ ਨਾ, ਇਹਨਾਂ ਨੂੰ ਕੰਡੇ ਲੱਗੇ ਨੇ। ਹਾਂਜੀ, ਤੇ ਲੋ ਜੀ, ਇੱਧਰ ਹੋ ਗਿਆ ਸਾਰਾ ਸਾਫ਼। ਤੇ ਚਲੋ ਫਰੈਂਡਸ, ਅੱਜ ਦਾ ਵਲੌਗ ਐਂਡ ਕਰਦੇ ਹਾਂ ਅਸੀਂ ਇੱਥੇ ਹੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਵਲੌਗ ਵਧੀਆ ਲੱਗੇਗਾ। ਤੇ ਜਿੱਥੇ ਵੀ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਤੇ ਕਰ ਦਿਓ ਉੱਥੋਂ ਸੋਹਣਾ ਜਿਹਾ ਕਮੈਂਟ ਤੇ ਕਰ ਦਿਓ ਲਾਈਕ, ਤੇ ਜਿਹੜੇ ਆਂਦੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਔਨ ਜ਼ਰੂਰ ਕਰੋ ਤਾਂ ਕਿ ਆਉਣ ਵਾਲੀ ਜਿੰਨੀ ਵੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਆ ਸਕੇ। ਤੇ ਅੱਜ ਦਾ ਵਲੌਗ ਬਸ ਇੰਨਾ ਹੀ ਜਿੰਨਾ ਕੁ ਬਣਿਆ ਹੈ। ਤੇ ਬਾਕੀ ਚਲੋ, ਕਮੀ ਪੇਸ਼ੀ ਹੋਈ ਤੇ ਦੱਸਣਾ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿੱਥੇ ਕਮੀ ਪੇਸ਼ੀ ਆਈ ਹੈ ਤੇ ਅਸੀਂ ਉਹਨੂੰ ਗਲਤੀ ਨੂੰ ਸੁਧਾਰਾਂਗੇ। ਤੇ ਜਾਂਦਿਆਂ ਜਾਂਦਿਆਂ ਕਰ ਦਿਓ ਸੋਹਣਾ ਜਿਹਾ ਲਾਈਕ ਤੇ ਨਾਲੇ ਕਰ ਦਿਓ ਇੱਕ ਪਿਆਰਾ ਜਿਹਾ ਕਮੈਂਟ। ਤੇ ਚਲੋ ਮਿਲਦੇ ਹਾਂ ਕੱਲ੍ਹ ਫਿਰ ਇੱਕ ਨਵੀਂ ਸਵੇਰ ਤੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਰਾਧੇ ਰਾਧੇ, ਬਾਏ ਬਾਏ।